ਹਾਂਜੀ ਬਾਬਾ ਜੀ ਹਾਂਜੀ ਜਾਇਦਾਦਿਆਂ ਦੀ ਜੈ ਮਸਤਾਂ ਦੀ ਮੈਂ ਬੋਲਦੀ ਜੋਤੀ ਹਾਜੀ ਗੱਦੀ ਨਸ਼ੀਨ ਸਾਡੇ ਮੇਲੇ ਆ ਦਾਤਾ ਅਬਦੁੱਲ ਰੇ ਸ਼ਾਹੀ ਦਾ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮੇਲੇ ਦੇ ਵਿੱਚ ਆਉਣਾ ਸਭ ਸੰਗਤ ਨੂੰ ਬੇਨਤੀ ਹੱਥ ਜੋੜ ਕੇ ਆ ਵੀ ਮੇਲੇ 'ਚ ਜਰੂਰ ਆਣਾ ਦਰਬਾਰ ਦਾਤਾ ਬੁੰਦੇਸ਼ਾ ਮੰਮੀ ਜੀ ਸਰਕਾਰ ਬਾਬਾ ਸ਼ੋਭ ਸਾਜੀ ਘਾਟ ਉਹਨਾਂ ਦੇ ਜੀਲਾ ਮੇਂ ਜੋਤੀ ਹਾਜੀ ਗੱਦੀ ਨਸੀਨ ਕਹਿ ਰਹੀ ਆ ਬੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੀ ਸੰਗਤ ਮੇਲੇ 'ਚ ਆਵੇ ਨਾਲੇ ਸ਼ਾਮ ਨੂੰ ਮਹਿੰਦੀ ਦਾ ਰਸਮ ਆ ਮਹਿੰਦੀ ਲੈ ਕੇ ਮੇਰੀ ਸੰਗਤ ਆਉਗੀ ਮੱਲੇ ਦੀ ਛੇਰ ਦੀ ਸੰਗਤ ਆਉਗੀ ਹੱਥ ਜੋੜ ਕੇ ਬੇਨਤੀ ਆ ਸਭ ਸੰਗਤ ਨੂੰ ਵੀ ਜਰੂਰ ਮੇਲੇ 'ਚ ਦਰਸ਼ਨ ਦੇਣੇ ਆ। ਹਮ ਹਮਾ ਕੇ ਆਉਣਾ ਹੈ। ਕੀ ਕੀ ਪ੍ਰੋਗਰਾਮ ਆ ਬਾਬਾ ਜੀ? ਆਪੜੇ ਸ਼ੁੱਕਰਵਾਰ ਨੂੰ ਚੰਡੇ ਦੀ ਰਸਮ ਤੇ ਨਾਲੇ ਚਰਾਗਾ ਦੀ ਰਸਮ ਸ਼ੁੱਕਰਵਾਰ ਤੋਂ ਹੀ ਮੇਲਾ ਸ਼ੁਰੂ ਹੋਆ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਨੂੰ ਚਾਦਰ ਆ। 5 ਦਿਨ ਦਾ ਮੇਲਾ ਹੈ, 5 ਦਿਨ ਹੀ ਲੰਗਰ ਚੱਲੂਗਾ। ਕਲਾਕਾਰ ਲੱਗਣਗੇ, ਕਵਾਲੀਆਂ ਹੋਣਗੀਆਂ। ਸਾਰੀ ਸੰਗਤ ਨੂੰ ਬੇਨਤੀ ਆ ਵੀ ਜਰੂਰ ਆਣਾ ਹੈ। ਹੱਥ ਜੋੜ ਕੇ ਬੇਨਤੀ ਆ। ਤੇ ਤੁਸੀਂ ਬਾਬਾ ਜੀ ਪ੍ਰਸ਼ਾਸਨ ਵਗੈਰਾ ਨੂੰ ਸਾਰਿਆਂ ਨੂੰ ਲਿਖਤੀ ਦੇ ਦਿੱਤੀ ਐਪਲੀਕੇਸ਼ਨ ਦੇ ਦਿੱਤੀ ਹੈ ਜੀ ਦੇ ਦਿੱਤੀ ਆ ਹਾਂਜੀ ਤੇ ਕੀ ਪ੍ਰਸ਼ਾਸਨ ਨੇ ਕਿਹਾ ਫਰਮਾਇਆ ਉਹ ਨਹੀਂ ਕਿਹਾ ਐ ਵੀ ਤੁਸੀਂ ਮੇਲਾ ਕਰਾਓ ਭਾਈ ਲੜਾਈ ਝਗੜੇ ਤੋਂ ਵੀ ਲੜਾਈ ਝਗੜਾ ਨਾ ਕਰੋ ਜਿਹੜਾ ਕਰੂਗਾ ਸੀ ਉਹਨੂੰ ਚੱਕ ਕੇ ਅੰਦਰ ਦਾਵਾ ਠੀਕ ਹੈ ਅੱਜ ਤਾਂ ਲੜਾਈ ਝਗੜਾ ਕਰਨੀ ਚਾਹੁੰਦੇ ਨਹੀਂ ਜੈਸੀ ਵੀ ਮੇਲਾ ਇਹੀ ਕਰਾਉਣਾ ਚਾਹੁੰਦੇ ਨਾ ਅਸੀਂ ਕਿਸੇ ਨੂੰ ਰੋਕਦੇ ਮੇਲੇ ਤੋਂ ਮੇਲਾ ਕਰਾਉਣ ਤੋਂ ਸੰਗਤ ਹੈ ਸੰਗਤ ਆਉਂਦੀ ਆਉਂਦੀ ਆ ਹਰ ਵੀਰ ਵਾਰ ਵੀ ਆਉਂਦੀ ਉਹਦਾ ਵੀ ਸੰਗਤ ਆਉਂਦੀ ਸਾਡਾ ਸੰਗਤ ਦੇ ਨਾਲ ਕੋਈ ਅਦਰਾਜ ਨਹੀਂ ਸੰਗਤ ਜਿੱਦਾਂ ਮਰਜੀ ਆ ਠੀਕ ਹੈ ਹਾਂਜੀ